ਸਵਾਗਤ ਹੈ ਤੁਹਾਡਾ, ਮੈਂ ਹਾਂ Khushal Lali. ਅੱਜ ਦਾ ਮੁੱਦਾ ਥੋੜਾ ਜਿਹਾ ਲੀਕ ਤੋਂ ਹਟ ਕੇ। ਕੱਲ ਮੈਂ ਆਪਣੇ ਆਫਿਸ ਦੇ ਵਿੱਚ ਆਪਣੇ ਯੰਗ ਕੁਲੀਗਸ ਦੇ ਨਾਲ ਗੱਲ ਕਰ ਰਿਹਾ ਸੀ ਕਿ ਅਪ੍ਰੈਲ ਤੋਂ ਮਰਦਮਸ਼ੁਮਾਰੀ ਹੋਣ ਜਾ ਰਹੀ ਹੈ। ਜਦੋਂ ਮੈਂ ਮਰਦਮਸ਼ੁਮਾਰੀ ਦਾ ਸ਼ਬਦ ਬੋਲਿਆ ਤਾਂ ਉਹਨਾਂ ਵਿੱਚੋਂ ਇੱਕ ਨੇ ਬੜਾ ਹੀ ਹੈਰਾਨ ਹੋ ਕੇ ਮੈਨੂੰ ਪੁੱਛਿਆ, ਮਰਦਮਸ਼ੁਮਾਰੀ ਉਹ ਕੀ ਹੁੰਦੀ ਹੈ? ਤੇ ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਮਰਦਮਸ਼ੁਮਾਰੀ ਬਾਰੇ ਮੈਨੂੰ ਇੱਕ ਵੀਡੀਓ ਕਰਨਾ ਚਾਹੀਦਾ ਹੈ ਤੇ ਜਿਹੜੀ ਮਰਦਮਸ਼ੁਮਾਰੀ 1 ਅਪ੍ਰੈਲ ਤੋਂ ਸ਼ੁਰੂ ਹੋਣ ਜਾ ਰਹੀ ਹੈ, ਉਹਦੇ ਬਾਰੇ ਆਪਣੇ ਦੋਸਤਾਂ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ, ਸਾਰਿਆਂ ਨੂੰ ਦੱਸਣਾ ਚਾਹੀਦਾ। ਦਰਅਸਲ ਮਰਦਮਸ਼ੁਮਾਰੀ ਨੂੰ ਹਿੰਦੀ ਦੇ ਵਿੱਚ ਜਨਗਣਨਾ ਔਰ ਇੰਗਲਿਸ਼ ਦੇ ਵਿੱਚ ਸੈਂਸਸ ਕਿਹਾ ਜਾਂਦਾ ਹੈ। ਸੋ ਮਰਦਮਸ਼ੁਮਾਰੀ ਦਾ ਅਰਥ ਹੁੰਦਾ ਹੈ ਕਿ ਦੇਸ਼ ਦੀ ਆਬਾਦੀ ਦੀ ਜਨਗਣਨਾ ਕਰਨੀ, ਲੋਕਾਂ ਦਾ ਜੀਵਨ ਪੱਧਰ ਦੇਖਣਾ। ਇਸ ਦੇ ਆਧਾਰ ਤੇ ਹੀ ਸਰਕਾਰ ਆਪਣੀਆਂ ਲੌਂਗ ਟਰਮ ਸਕੀਮਾਂ ਬਣਾਉਂਦੀ ਹੈ। ਜਿਹੜਾ ਡਾਟਾ ਉਹਨਾਂ ਕੋਲ ਨਿਕਲ ਕੇ ਸਾਹਮਣੇ ਆਉਂਦਾ, ਉਸ ਦੇ ਆਧਾਰ ਤੇ ਇਹ ਜਿਹੜੀਆਂ ਸਕੀਮਾਂ, ਗਵਰਨਮੈਂਟ ਪ੍ਰੋਜੈਕਟ ਜਿਹੜੇ ਨੇ ਜਾਂ ਸਕੀਮਾਂ ਜਿਹੜੀਆਂ ਨੇ, ਉਹ ਬਣਦੀਆਂ ਨੇ। ਵੈਸੇ ਮਰਦਮਸ਼ੁਮਾਰੀ ਹਰ 10 ਸਾਲ ਬਾਅਦ ਹੁੰਦੀ ਹੈ। ਪਹਿਲਾਂ ਇਹ ਜਿਵੇਂ ਮਿਸਾਲ ਦੇ ਤੌਰ ਤੇ 2001 ਦੇ ਵਿੱਚ ਹੋਈ ਤੇ ਫਿਰ 2011 ਦੇ ਵਿੱਚ ਹੋਈ ਤੇ ਫਿਰ 2021 ਦੇ ਵਿੱਚ ਹੋਣੀ ਸੀ, ਪਰ ਤੁਹਾਨੂੰ ਪਤਾ ਹੈ ਕਿ 2019 ਦਾ ਕੋਵਿਡ ਆਇਆ। ਕੋਵਿਡ ਦੇ ਕਾਰਨ 2021 ਦੀ ਮਰਦਮਸ਼ੁਮਾਰੀ ਨੂੰ ਅੱਗੇ ਪਾ ਦਿੱਤਾ ਗਿਆ। ਫਿਰ ਸਰਕਾਰ ਦੇ ਆਪਣੇ ਪੋਲੀਟੀਕਲ ਕੈਲਕੂਲੇਸ਼ਨਸ ਆਈਆਂ, ਉਹਨਾਂ ਕੈਲਕੂਲੇਸ਼ਨ ਦੇ ਆਧਾਰ ਤੇ ਇਹ ਅੱਗੇ ਅੱਗੇ ਐਕਸਟੈਂਡ ਹੁੰਦੀ ਹੁੰਦੀ 2027 ਤੱਕ ਜਾ ਪਹੁੰਚੀ। ਸੋ 2027 ਦੇ ਅਪ੍ਰੈਲ ਮਹੀਨੇ 'ਚ ਸ਼ੁਰੂ ਹੋਣ ਜਾ ਰਹੀ ਇਸ ਮਰਦਮਸ਼ੁਮਾਰੀ ਦੇ ਵਿੱਚ ਜਿੱਥੇ ਆਬਾਦੀ ਦੀ ਜਨਗਣਨਾ ਹੋਏਗੀ, ਆਬਾਦੀ ਦੀ ਮਰਦਮਸ਼ੁਮਾਰੀ ਹੋਏਗੀ, ਉੱਥੇ ਲੋਕਾਂ ਦੇ ਘਰਾਂ ਔਰ ਉਹਨਾਂ ਦੇ ਕੋਲ ਅਸਾਸੇ ਜਿਹੜੇ ਨੇ ਜਾਂ ਉਹਨਾਂ ਕੋਲ ਜਿਹੜੀਆਂ ਚੀਜ਼ਾਂ ਨੇ ਲਾਈਫ ਨੂੰ ਜੀਉਣ ਦੀਆਂ, ਉਸ ਦੇ ਬਾਰੇ ਜਨਗਣਨਾ ਹੋਏਗੀ। ਇਸ ਦੇ ਵਿੱਚ ਇਹ ਕਿਸ ਤਰ੍ਹਾਂ ਹੁੰਦੀ ਹੈ, ਕਿਵੇਂ ਇਸ ਦੇ ਵਿੱਚ ਕੀ ਕੀ ਸਵਾਲ ਪੁੱਛੇ ਜਾਂਦੇ ਨੇ, ਉਸ ਦੀ ਅਸੀਂ ਸਾਰੀ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸੋ ਇਹ ਜਿਹੜੀ 2027 ਦੇ ਵਿੱਚ ਮਰਦਮਸ਼ੁਮਾਰੀ ਹੋਣ ਜਾ ਰਹੀ ਹੈ, ਇਸ ਨੂੰ ਅਧਿਕਾਰਤ ਤੌਰ ਤੇ ਹੁਣ 2027 ਦੀ ਮਰਦਮਸ਼ੁਮਾਰੀ ਕਿਹਾ ਜਾਏਗਾ ਔਰ ਹੁਣ ਇਸ ਤੋਂ ਬਾਅਦ ਇਹ 2037 ਦੇ ਵਿੱਚ ਹੋਏਗੀ ਤੇ ਫਿਰ 47 ਦੇ ਵਿੱਚ, 57 ਦੇ ਵਿੱਚ। ਸੋ ਜਿਹੜਾ 2001, 11, 21 ਵਾਲਾ ਜਿਹੜਾ ਸਰਕਲ ਹੈ ਉਹ ਟੁੱਟ ਗਿਆ ਤੇ ਹੁਣ ਇਹ 27 ਵਾਲਾ ਸਰਕਲ ਜਿਹੜਾ ਹੈ ਉਹ ਸ਼ੁਰੂ ਹੋ ਗਿਆ। 27, 37, 47, 57, ਇਸ ਤਰ੍ਹਾਂ ਇਹ ਅੱਗੇ 10 10 10 10 ਸਾਲ ਬਾਅਦ ਚੱਲੇਗੀ।
ਹਾਂ, ਇਹ ਦੇਸ਼ ਦੀ 16ਵੀਂ ਮਰਦਮਸ਼ੁਮਾਰੀ ਹੈ ਔਰ ਇਸ ਦੇ ਵਿੱਚ ਇਹ ਪੂਰੀ ਤਰ੍ਹਾਂ ਡਿਜੀਟਲ ਹੋਏਗੀ। ਇਸ ਦਾ ਡਾਟਾ ਜਿਹੜਾ ਹੈ ਪੂਰੀ ਤਰ੍ਹਾਂ ਡਿਜੀਟਲ ਹੋਏਗਾ ਔਰ ਪਹਿਲੀ ਮਰਦਮਸ਼ੁਮਾਰੀ ਹੋਏਗੀ ਜਿਸ ਦਾ ਪੂਰੀ ਤਰ੍ਹਾਂ ਡਾਟਾ ਡਿਜੀਟਲ ਹੋਏਗਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਕਿਵੇਂ ਕਿਵੇਂ ਹੁੰਦੀ ਹੈ ਔਰ ਇਸ ਦੇ ਵਿੱਚ ਲੋਕਾਂ ਤੋਂ ਕੀ ਪੁੱਛਿਆ ਜਾਵੇਗਾ, ਲੋਕਾਂ ਤੋਂ ਕਿਸ ਤਰ੍ਹਾਂ ਦੀ ਜਾਣਕਾਰੀ ਲਈ ਜਾਵੇਗੀ, ਕਿਉਂਕਿ ਅੱਜ ਕੱਲ੍ਹ ਡਿਜੀਟਲ ਦੇ ਜ਼ਮਾਨੇ ਦੇ ਵਿੱਚ ਤੁਹਾਡੇ ਕੋਲੋਂ ਕੀ ਜਾਣਕਾਰੀ ਪੁੱਛੀ ਜਾ ਰਹੀ ਹੈ, ਉਹ ਕਿੱਥੇ ਸਟੋਰ ਹੋਵੇਗੀ, ਉਹ ਕਿਵੇਂ ਅੱਗੇ ਹੋਏਗੀ, ਕੀ ਕੀ ਜਾਣਕਾਰੀ ਤੁਹਾਡੇ ਕੋਲੋਂ ਲਈ ਜਾਏਗੀ, ਇਹ ਕਾਫੀ ਅਹਿਮ ਹੋ ਜਾਂਦਾ ਹੈ। ਸੋ ਇਹ ਪ੍ਰਕਿਰਿਆ ਦੋ ਮੁੱਖ ਪੜਾਵਾਂ ਦੇ ਵਿੱਚ ਪੂਰੀ ਕੀਤੀ ਜਾਵੇਗੀ। ਪਹਿਲਾ ਪੜਾਅ ਘਰਾਂ ਦੀ ਸੂਚੀਬੱਧਤਾ ਹੈ, ਜਿਸ ਦੇ ਵਿੱਚ ਘਰਾਂ ਦੀ ਸੂਚੀ ਬਣੇਗੀ ਅਤੇ ਗਣਨਾ ਕੀਤੀ ਜਾਵੇਗੀ। ਇਹਦਾ ਜਿਹੜਾ ਇਸ ਪ੍ਰਕਿਰਿਆ ਦਾ ਸਮਾਂ ਹੈ, 1 ਅਪ੍ਰੈਲ 2026 ਤੋਂ ਸ਼ੁਰੂ ਹੋ ਕੇ 30 ਸਤੰਬਰ 2026 ਦੇ ਵਿਚਕਾਰ ਹੋਵੇਗਾ। ਹਰ ਸੂਬੇ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਇਸ ਸਮੇਂ ਦੌਰਾਨ 30 ਦਿਨਾਂ ਦਾ ਸਮਾਂ ਚੁਣ ਕੇ ਕੰਮ ਪੂਰਾ ਕਰਨਗੇ। ਦੂਜਾ ਪੜਾਅ ਇਸ ਦਾ ਜਨਸੰਖਿਆ ਦੀ ਗਣਨਾ ਹੋਵੇਗਾ। ਇਸ ਨੂੰ ਅਸੀਂ ਆਬਾਦੀ ਦੀ ਗਣਨਾ ਵੀ ਕਹਿ ਸਕਦੇ ਹਾਂ। ਇਹ ਗਿਣਤੀ ਕੰਮ ਕਰਨ ਦਾ ਕੰਮ ਫਰਵਰੀ 2027 ਵਿੱਚ ਹੋਵੇਗਾ। 1 ਮਾਰਚ 2027 ਨੂੰ ਪੂਰੇ ਦੇਸ਼ ਵਿੱਚ ਆਬਾਦੀ ਦੀ ਗਣਨਾ ਹੋਵੇਗੀ। ਪਰ ਇਸ ਵਿੱਚ ਕੁਝ ਇਲਾਕੇ ਅਪਵਾਦ ਵੀ ਹਨ। ਮਿਸਾਲ ਵਜੋਂ ਜਿਹੜੇ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੁੰਦੀ ਹੈ, ਜਿਵੇਂ ਕਿ ਲਦਾਖ, ਕਸ਼ਮੀਰ ਦਾ ਇਲਾਕਾ ਔਰ ਹਿਮਾਚਲ ਦੇ ਕੁਝ ਹਿੱਸੇ, ਉੱਥੇ ਇਹ ਜਨਗਣਨਾ ਸਤੰਬਰ 2026 ਦੇ ਵਿੱਚ ਹੀ ਪੂਰੀ ਕਰ ਲਈ ਜਾਵੇਗੀ। ਸੋ 2027 ਦੇ ਅਪ੍ਰੈਲ ਤੋਂ ਸਤੰਬਰ ਤੱਕ ਤੁਹਾਡੇ ਘਰਾਂ ਦੀ ਸੂਚੀ ਬਣੇਗੀ, ਉਹਨਾਂ ਦੀ ਫਿਰ ਗਿਣਤੀ ਕੀਤੀ ਜਾਏਗੀ ਤੇ ਉਸ ਦੀ ਫਿਰ ਕੰਡੀਸ਼ਨ ਬਾਰੇ ਵੀ ਦੇਖਿਆ ਜਾਏਗਾ ਕਿ ਕਿਹੜਾ ਘਰ ਪੱਕਾ ਹੈ, ਫਰਸ਼ ਪੱਕਾ ਹੈ ਜਾਂ ਕੱਚਾ ਹੈ, ਗੁਸਲਖਾਨਾ ਹੈ, ਵਾਸ਼ਰੂਮ ਜਾਂ ਲੈਟਰਨ ਉਹ ਹੈ ਜਾਂ ਨਹੀਂ ਹੈ, ਤੁਹਾਡੇ ਘਰ ਦੇ ਵਿੱਚ ਕਿਹੜਾ ਵਾਹਨ ਹੈ, ਸਾਈਕਲ ਹੈ, ਸਕੂਟਰ ਹੈ, ਕਾਰ ਹੈ, ਸਕੂਟਰ ਹੈ ਤਾਂ ਕਿੰਨੇ ਹੈ। ਸੋ ਇਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਹੈ ਉਹ ਇਕੱਠੀ ਕੀਤੀ ਜਾਏਗੀ। ਸੋ ਇਹ ਗੱਲ ਜਾਣਨ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਆਇਆ ਹੋਵੇਗਾ ਕਿ ਆਖਰ ਕਿਹੜੇ ਉਹ ਸਵਾਲ ਨੇ ਜਿਹੜੇ ਤੁਹਾਡੇ ਤੋਂ ਪੁੱਛੇ ਜਾਣਗੇ। ਤਾਂ ਤੁਹਾਡੇ ਕੋਲ ਜਿਹੜੇ ਜਨਗਣਨਾ ਵਾਲੇ ਅਧਿਕਾਰੀ ਆਣਗੇ, ਜਿਹੜੇ ਆਮ ਤੌਰ ਤੇ ਟੀਚਰਸ ਨੂੰ ਇਸ ਕੰਮ ਦੇ ਲਈ ਲਾਇਆ ਜਾਂਦਾ ਹੈ, ਪਰ ਸੋ ਜਦੋਂ ਹੋਰ ਉਹ ਟੀਚਰ ਹੀ ਹੁੰਦੇ ਆ ਜਾਂ ਹੋਰ ਕਿਸੇ ਮਹਿਕਮਿਆਂ ਦੇ ਅਧਿਕਾਰੀ ਵੀ ਸ਼ਾਮਲ ਕੀਤੇ ਜਾਂਦੇ ਨੇ, ਉਹ ਤੁਹਾਡੇ ਘਰ ਆਣਗੇ ਤੇ ਪਰਫਾਰਮਾ ਲੈ ਕੇ ਆਣਗੇ। 33 ਤੋਂ 35 ਸਵਾਲ ਉਹਨਾਂ ਦੇ ਕੋਲ ਹੋਣਗੇ ਜਿਹੜੇ ਉਹ ਤੁਹਾਡੇ ਤੋਂ ਪੁੱਛਣਗੇ। ਪਰ ਇਸ ਵਾਰ ਇੱਕ ਖਾਸ ਗੱਲ ਇਸ ਮਰਦਮਸ਼ੁਮਾਰੀ ਦੀ ਇਹ ਹੈ ਕਿ 1931 ਤੋਂ ਬਾਅਦ ਇਹ ਪਹਿਲੀ ਵਾਰ ਹੋਏਗਾ ਕਿ ਜਦੋਂ ਇਹ ਇਸ ਜਿਹੜੀ ਹੈ ਮਰਦਮਸ਼ੁਮਾਰੀ ਦੇ ਵਿੱਚ ਜਾਤ ਆਧਾਰਿਤ ਡਾਟਾ ਵੀ ਇਕੱਠਾ ਕੀਤਾ ਜਾ ਰਿਹਾ। ਤੁਹਾਡੀ ਜਾਤ ਬਾਰੇ ਵੀ ਇਸ ਵਾਰ ਪੁੱਛਿਆ ਜਾਏਗਾ ਤਾਂ ਕਿ ਜਿਹੜੀਆਂ ਕਮਜ਼ੋਰ ਵਰਗ ਨੇ, ਆਰਥਿਕ ਤੌਰ ਤੇ ਕਮਜ਼ੋਰ ਵਰਗ ਨੇ, ਦਲਿਤ ਭਾਈਚਾਰਾ ਹੈ, ਉਹਨਾਂ ਦੇ ਲਈ ਇਹ ਡਾਟਾ ਇਕੱਠਾ ਹੋਏ, ਉਹਨਾਂ ਦਾ ਐਨਾਲਿਸਿਸ ਹੋਏ ਤੇ ਉਸ ਦੇ ਆਧਾਰ ਤੇ ਜਿਹੜੇ ਕਮਜ਼ੋਰ ਭਾਈਚਾਰੇ ਨੇ ਉਹਨਾਂ ਦੇ ਲਈ ਸਰਕਾਰ ਸਕੀਮਾਂ ਬਣਾ ਸਕੇ। ਇਹ ਮਾਮਲਾ ਜਿਹੜਾ ਹੈ, ਵੈਸੇ ਰਾਹੁਲ ਗਾਂਧੀ ਨੇ ਇਸ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਕਾਫੀ ਜ਼ਬਰਦਸਤ ਤਰੀਕੇ ਨਾਲ ਇਸ ਨੂੰ ਕੀਤਾ। ਭਾਰਤੀ ਜਨਤਾ ਪਾਰਟੀ ਪਹਿਲਾਂ ਇਸ ਦਾ ਵਿਰੋਧ ਕਰਦੀ ਰਹੀ ਤੇ ਪਰ ਹੁਣ ਬਿਹਾਰ ਦੀਆਂ ਚੋਣਾਂ ਦੇ ਵਿੱਚ ਜਿੱਤ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ, ਦੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਨਰਿੰਦਰ ਮੋਦੀ ਸਰਕਾਰ ਨੇ ਇਹ ਡਿਸੀਜਨ ਲਿਆ ਕਿ ਇਸ ਵਾਰ ਦਾ ਜਿਹੜਾ ਜਨਗਣਨਾ ਹੋਏਗੀ ਉਸ ਦੇ ਵਿੱਚ ਇਹ ਕਾਸਟ ਸਰਵੇ ਵੀ ਨਾਲ ਨਾਲ ਹੋਏਗਾ। ਸੋ 1931 ਤੋਂ ਬਾਅਦ ਪਹਿਲੀ ਵਾਰ ਇਹ ਮਰਦਮਸ਼ੁਮਾਰੀ ਵਿੱਚ ਸਾਰੇ ਭਾਈਚਾਰਿਆਂ ਦੀ ਜਾਤੀ ਆਧਾਰਿਤ ਜਨਗਣਨਾ ਕੀਤੀ ਜਾਏਗੀ। ਨਾਗਰਿਕਾਂ ਕੋਲ ਰਜਿਸਟਰਾਰ ਜਨਰਲ ਆਫਿਸ ਦੇ ਪੋਰਟਲ ਉੱਤੇ ਜਾ ਕੇ ਸਵੈ ਗਣਨਾ ਕਰਨ ਦਾ ਵਿਕਲਪ ਵੀ ਹੋਵੇਗਾ। ਪਹਿਲੇ ਪੜਾਅ ਵਿੱਚ ਲਗਭਗ 33 ਤੋਂ 35 ਸਵਾਲ ਪੁੱਛੇ ਜਾਣਗੇ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਮਕਾਨ ਦੀ ਕੀ ਹਾਲਤ ਹੈ, ਫਰਸ਼ ਕਿਸ ਤਰ੍ਹਾਂ ਦਾ ਹੈ, ਕੰਧਾਂ ਕਿਸ ਤਰ੍ਹਾਂ ਦੀਆਂ ਹਨ, ਛੱਤ ਲਈ ਵਰਤੀ ਗਈ ਸਮੱਗਰੀ ਕੀ ਹੈ, ਸਹੂਲਤਾਂ ਮਕਾਨ ਦੇ ਵਿੱਚ ਕਿਹੜੀਆਂ ਹਨ, ਪੀਣ ਵਾਲੇ ਪਾਣੀ ਦੀ ਪਹੁੰਚ ਹੈ ਜਾਂ ਨਹੀਂ, ਬਿਜਲੀ ਦਾ ਕਨੈਕਸ਼ਨ ਹੈ ਜਾਂ ਨਹੀਂ, ਪਖਾਨੇ ਦੀ ਕਿਸਮ ਕੀ ਹੈ, ਡਿਜੀਟਲ ਪਹੁੰਚ ਦੇ ਵਿੱਚ ਘਰ ਹੈ ਜਾਂ ਨਹੀਂ, ਇੰਟਰਨੈਟ ਦੀ ਵਰਤੋਂ ਕਰਦੇ ਹੋ ਜਾਂ ਨਹੀਂ, ਸਮਾਰਟਫੋਨ ਹੈ ਜਾਂ ਨਹੀਂ, ਲੈਪਟਾਪ ਜਾਂ ਕੰਪਿਊਟਰ ਦੀ ਉਪਲਬਧਤਾ ਹੈ ਜਾਂ ਨਹੀਂ। ਇਸ ਦੇ ਨਾਲ ਨਾਲ ਕਿਹੜੀ ਕਿਹੜੀ ਘਰ ਦੇ ਵਿੱਚ ਪ੍ਰਾਪਰਟੀ ਪਈ ਹੈ, ਜਾਇਦਾਦ ਔਰ ਬਾਲਣ ਜਿਹੜੀ ਹੈ ਉਸ ਦੇ ਬਾਰੇ ਗੱਲ ਹੋਵੇਗੀ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਵਾਹਨ ਤੁਹਾਡੇ ਕੋਲ ਕਿਹੜੇ ਕਿਹੜੇ ਹੈ, ਸਾਈਕਲ ਹੈ, ਕਾਰ ਹੈ, ਮੋਟਰਸਾਈਕਲ ਹੈ, ਕਿੰਨੇ ਹਨ, ਕਾਰਾਂ ਇੱਕ ਹੈ, ਦੋ ਹੈ, ਉਸ ਦੀ ਜਾਣਕਾਰੀ ਤੁਹਾਡੇ ਕੋਲੋਂ ਪੁੱਛੀ ਜਾਏਗੀ। ਔਰ ਰਸੋਈ ਦੇ ਵਿੱਚ ਤੁਸੀਂ ਕਿਹੜੀ ਗੈਸ ਦੀ ਵਰਤੋਂ ਕਰਦੇ ਹੋ, ਤੁਸੀਂ ਗੈਸ ਦੀ ਵਰਤੋਂ ਕਰਦੇ ਹੋ ਜਾਂ ਮਿੱਟੀ ਦੇ ਤੇਲ ਦੇ, ਅਜੇ ਵੀ ਮਿੱਟੀ ਦੇ ਤੇਲ ਦੇ ਸਟੋਵ ਦੇ ਨਾਲ ਕੰਮ ਕਰਦੇ ਹੋ, ਹੀਟਰ ਜਲਾਉਂਦੇ ਹੋ, LPG gas use ਕਰਦੇ ਹੋ, PNG ਦੀ ਵਰਤੋਂ ਕਰਦੇ ਹੋ, ਇਹ ਵੇਰਵਾ ਜਿਹੜਾ ਹੈ ਉਹ ਤੁਹਾਡੇ ਕੋਲੋਂ ਲਿਆ ਜਾਵੇਗਾ। ਤੇ ਘਰ ਵਿੱਚ ਰਹਿਣ ਵਾਲੇ ਸਾਰੇ ਵਿਅਕਤੀਆਂ ਦੇ ਬਾਰੇ ਪੁੱਛਿਆ ਜਾਏਗਾ ਕਿ ਕੌਣ ਵਿਆਹਿਆ ਹੋਇਆ ਹੈ, ਕਿੰਨੇ ਵਿਆਹੇ ਹੋਏ ਆ, ਉਹਨਾਂ ਦੇ ਕਿੰਨੇ ਬੱਚੇ ਨੇ, ਉਸ ਨਾਲ ਰਿਲੇਟਡ ਹੋਰ ਜਾਣਕਾਰੀ ਜਿਹੜੀ ਹੈ ਉਹ ਇਕੱਠੀ ਹੋਏਗੀ। ਤੇ ਹੁਣ ਅਗਲਾ ਸਵਾਲ ਇਹ ਹੋਏਗਾ ਕਿ ਕੀ ਇਹ ਜਿਹੜਾ ਡਾਟਾ ਇਕੱਠਾ ਕੀਤਾ ਜਾ ਰਿਹਾ ਇਸ ਦਾ ਜਿਹੜਾ ਅਗਲਾ ਇਲੈਕਸ਼ਨ, ਲੋਕ ਸਭਾ ਦਾ ਇਲੈਕਸ਼ਨ 2029 ਦੇ ਵਿੱਚ ਹੋਏਗਾ, ਉਸ ਦੇ ਉੱਤੇ ਕੋਈ ਅਸਰ ਹੋਏਗਾ? ਜੀ ਬਿਲਕੁਲ ਹੋਏਗਾ। ਸੋ ਇਸ ਦਾ ਮਤਲਬ ਇਹ ਹੈ ਕਿ ਜਿਹੜਾ ਵੀ ਡਾਟਾ ਜਨਗਣਨਾ ਤੋਂ ਇਕੱਠਾ ਹੋਏਗਾ ਉਸ ਦੇ ਆਧਾਰ ਤੇ ਫਿਰ ਇਹ ਅੱਗੇ ਜਾ ਕੇ ਇਹ ਪਤਾ ਲਾਇਆ ਜਾਏਗਾ ਕਿ ਭਾਈ ਕਿਹੜੇ ਇਲਾਕੇ, ਕਿਹੜੇ ਏਰੀਏ ਦੇ ਵਿੱਚ ਕਿੰਨੀ ਪੋਪੂਲੇਸ਼ਨ ਹੈ, ਉੱਥੇ ਕਿੰਨੀਆਂ ਹੋਰ ਸੀਟਾਂ ਵਧਾਉਣ ਦੀ ਲੋੜ ਹੋਏਗੀ। ਵਿਧਾਨ ਸਭਾ ਦੀਆਂ ਸੀਟਾਂ ਵੀ ਵੱਧ ਸਕਦੀਆਂ ਨੇ, ਲੋਕ ਸਭਾ ਦੀਆਂ ਸੀਟਾਂ ਵੀ ਵੱਧ ਸਕਦੀਆਂ ਨੇ। ਖਾਸ ਕਰਕੇ ਜਿਹੜਾ ਯੂਪੀ, ਬਿਹਾਰ, ਜਿੱਥੋਂ ਦੀ ਪੋਪੂਲੇਸ਼ਨ ਬਹੁਤ ਤੇਜ਼ੀ ਦੇ ਨਾਲ ਗਰੋ ਕੀਤੀ ਹੈ, ਉੱਥੇ ਇਹ ਸੀਟਾਂ ਵਧਣਗੀਆਂ। ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਪੋਲੀਟੀਕਲ ਇਸ਼ੂ ਵੀ ਹੈ। ਸਾਊਥ ਦੀਆਂ ਸਟੇਟਸ ਜਿਹੜੀਆਂ ਨੇ, ਉਹ ਇਹ ਗੱਲ ਕਰ ਰਹੀਆਂ ਨੇ, ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ ਕਿ ਜੇ ਕਿਸੇ ਸਟੇਟ ਨੇ, ਕਿਉਂਕਿ ਹਿੰਦੁਸਤਾਨ ਸਰਕਾਰ ਦਾ ਪੂਰਾ ਜ਼ੋਰ ਕਿਸੇ ਸਮੇਂ ਪੋਪੂਲੇਸ਼ਨ ਕੰਟਰੋਲ ਦੇ ਉੱਤੇ ਰਿਹਾ, ਤੇ ਜਿਹੜੀਆਂ ਸਟੇਟਾਂ ਨੇ ਵਧੀਆ ਤਰੀਕੇ ਦੇ ਨਾਲ ਉਸ ਪ੍ਰੋਗਰਾਮ ਨੂੰ ਲਾਗੂ ਕੀਤਾ, ਆਪਣੀ ਜਨਸੰਖਿਆ ਨੂੰ ਕੰਟਰੋਲ ਕੀਤਾ, ਤੇ ਜੇ ਹੁਣ ਉਹਨਾਂ ਦੀਆਂ ਸੀਟਾਂ ਘਟ ਜਾਣਗੀਆਂ ਤੇ ਸਿਰਫ ਇਸ ਲਈ ਤੁਸੀਂ ਸੀਟਾਂ ਵਧਾ ਰਹੇ ਹੋ ਕਿ ਕਿਸੇ ਏਰੀਏ ਦੇ ਵਿੱਚ ਜ਼ਿਆਦਾ ਲੋਕ ਪੋਪੂਲੇਸ਼ਨ ਹੋ ਗਈ, ਤਾਂ ਕੀ ਜਿਹੜੀ ਆਬਾਦੀ ਕੰਟਰੋਲ ਕਰਨ ਦੀ, ਜਿਹੜੀ ਪੋਪੂਲੇਸ਼ਨ ਕੰਟਰੋਲ ਕਰਨ ਦੇ ਪ੍ਰੋਗਰਾਮ ਨੂੰ ਸੂਬਿਆਂ ਨੇ ਸਹੀ ਤਰੀਕੇ ਨਾਲ ਲਾਗੂ ਕੀਤਾ ਜਾਂ ਵਧੀਆ ਤਰੀਕੇ ਨਾਲ ਲਾਗੂ ਕੀਤਾ, ਕੀ ਤੁਸੀਂ ਉਹਨਾਂ ਨੂੰ ਸਜ਼ਾ ਦੇ ਰਹੇ ਹੋ? ਇਹ ਇੱਕ ਵੱਡਾ ਸਵਾਲ, ਪੋਲੀਟੀਕਲ ਸਵਾਲ ਜਿਹੜਾ ਹੈ, ਸਾਊਥ ਦੀਆਂ ਸਟੇਟਸ ਵੱਲੋਂ ਖੜ੍ਹਾ ਕੀਤਾ ਜਾ ਰਿਹਾ, ਕਿਉਂਕਿ ਸਾਊਥ ਦੀਆਂ ਸਟੇਟਸ ਨੇ ਪੋਪੂਲੇਸ਼ਨ ਕੰਟਰੋਲ ਪ੍ਰੋਗਰਾਮ ਨੂੰ ਬਹੁਤ ਹੀ ਸਾਰਥਕ ਔਰ ਬਹੁਤ ਹੀ ਇਫੈਕਟਿਵ ਤਰੀਕੇ ਨਾਲ ਲਾਗੂ ਕੀਤਾ ਸੀ। ਖੈਰ, ਸੀਟਾਂ ਦੀ ਵੰਡ ਵਿੱਚ ਵਾਧਾ ਹੋ ਸਕਦਾ ਹੈ। ਮੌਜੂਦਾ ਲੋਕ ਸਭਾ ਦੇ ਵਿੱਚ ਸੀਟਾਂ 543 ਹਨ, 1971 ਦੀ ਮਰਦਮਸ਼ੁਮਾਰੀ ਉੱਤੇ ਆਧਾਰਿਤ ਹਨ। ਉਸ ਤੋਂ ਬਾਅਦ ਕਈ ਵਾਰ ਮਰਦਮਸ਼ੁਮਾਰੀ ਹੋਈ ਔਰ 2027 ਦੇ ਡਾਟਾ ਦੇ ਆਧਾਰ ਤੇ ਵਧਦੀ ਆਬਾਦੀ ਨੂੰ ਦੇਖਦੇ ਹੋਏ ਲੋਕ ਸਭਾ ਦੇ ਵਿੱਚ ਔਰ ਰਾਜ ਸਭਾ ਦੇ ਵਿੱਚ ਸੀਟਾਂ ਦੀ ਗਿਣਤੀ ਦੇ ਵਿੱਚ ਕਾਫੀ ਵਾਧਾ ਹੋ ਸਕਦਾ ਹੈ। ਇਸ ਦੇ ਨਾਲ ਨਾਲ ਔਰਤਾਂ ਦਾ ਰਾਖਵਾਂਕਰਨ, ਨਾਰੀ ਸ਼ਕਤੀ ਵੰਦਨ ਅਧਿਨਿਯਮ ਮੁਤਾਬਕ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ 33% ਸੀਟਾਂ ਔਰਤਾਂ ਦੇ ਲਈ ਰਾਖਵੀਆਂ ਹੋ ਸਕਦੀਆਂ ਹਨ। ਇਹ ਰਾਖਵਾਂਕਰਨ ਨਵੀਂ ਮਰਦਮਸ਼ੁਮਾਰੀ ਅਤੇ ਸੀਟਾਂ ਦੀ ਵੰਡ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ 2029 ਦੀਆਂ ਚੋਣਾਂ ਵਿੱਚ ਲਾਗੂ ਕੀਤਾ ਜਾ ਸਕਦਾ ਹੈ। ਪਰ ਜਨਗਣਨਾ ਤੋਂ ਬਾਅਦ ਇੱਕ ਡੀਲਿਮਿਟੇਸ਼ਨ ਕਮਿਸ਼ਨ ਬਣੇਗਾ, ਹਰੇਕ ਚੋਣ ਖੇਤਰ ਦੀਆਂ ਹੱਦਾਂ ਨੂੰ ਦੁਬਾਰਾ ਤੈਅ ਕਰੇਗਾ ਤਾਂ ਜੋ ਹਰੇਕ ਸੰਸਦ ਮੈਂਬਰ ਲਗਭਗ ਬਰਾਬਰ ਦੀ ਆਬਾਦੀ ਦੀ ਨੁਮਾਇੰਦਗੀ ਕਰ ਸਕੇ ਔਰ ਰਾਖਵੀਆਂ ਸੀਟਾਂ ਦੇ ਵਿੱਚ ਐਸਸੀ ਔਰ ਐਸਟੀ ਭਾਈਚਾਰਿਆਂ ਦੇ ਲਈ ਸੀਟਾਂ ਦੀ ਰਾਖਵੀਂ ਗਿਣਤੀ ਦੇ ਅਨੁਪਾਤ ਵੀ ਬਦਲ ਜਾਵੇਗਾ। ਇਸੇ ਤਰ੍ਹਾਂ ਦਾ ਅਸਰ ਜਿਹੜਾ ਹੈ ਉਹ punjab ਦੇ ਵਿੱਚ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਦਲਿਤ ਆਬਾਦੀ ਦੇ ਐਂਗਲ ਤੋਂ ਔਰ ਵਿਮਨ ਦੇ ਐਂਗਲ ਤੋਂ ਇੱਥੇ ਵੀ ਸੀਟਾਂ ਦੀ ਗਿਣਤੀ ਜਿਹੜੀ ਹੈ ਉਹਦੇ ਵਿੱਚ ਬਦਲਾਅ ਆ ਸਕਦਾ ਹੈ। ਸੋ ਮਰਦਮਸ਼ੁਮਾਰੀ ਬਾਰੇ ਅਸੀਂ ਬੇਸਿਕ ਜਿਹੀ ਜਾਣਕਾਰੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ। ਉਮੀਦ ਹੈ ਤੁਹਾਨੂੰ ਇਹ ਪਸੰਦ ਆਈ ਹੋਏਗੀ। ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਧੰਨਵਾਦ। ਨਵੀਆਂ ਤੇ ਤਾਜ਼ਾ ਖਬਰਾਂ ਦੇ ਲਈ, ਡੀਪ ਐਨਾਲਿਸਿਸ ਦੇ ਲਈ ਤੁਸੀਂ ਸਾਨੂੰ ਫੋਲੋ ਕਰਦੇ ਰਹੋ। Dooja Punjab ਫੇਸਬੁੱਕ, YouTube ਔਰ ਇੰਸਟਾਗ੍ਰਾਮ ਤੇ ਵੀ ਉਪਲਬਧ ਹੈ। ਤੁਹਾਡਾ ਬਹੁਤ ਧੰਨਵਾਦ।